ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇੱਕ ਨੌਜਵਾਨ ਲੜਕੀ ਦਾ ਸੜਕ ਦੇ ਉੱਤੇ ਦਿਨ ਦਿਹਾੜੇ ਤਲਵਾਰ ਨਾਲ ਵੱਢ ਕੇ ਕਤਲ ਕਰ ਦਿੱਤਾ ਗਿਆ। ਸਰੇਆਮ ਕਤਲ ਕੀਤਾ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਕਤਲ ਵੀ ਇੱਕ ਅਜਿਹੇ ਸ਼ਹਿਰ ਦੇ ਵਿੱਚ ਹੋਇਆ ਜਿਸ ਨੂੰ ਕਿ ਬਹੁਤ ਸੁਰੱਖਿਅਤ ਮੰਨਿਆ ਜਾਂਦਾ, ਜਿਸ ਦੀਆਂ ਮਿਸਾਲਾਂ ਦਿੰਦੇ ਨੇ ਪੰਜਾਬ ਵਾਲੇ ਕਿ ਅਸੀਂ ਇਹ ਸ਼ਹਿਰ ਬਣਾਇਆ ਤੇ ਇਹ ਸੁਰੱਖਿਅਤ ਹੈ। ਮੁਹਾਲੀ, ਜੋ ਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਟਰਾਈ ਸਿਟੀ ਦਾ ਹਿੱਸਾ ਹੈ, ਤਾਂ ਮੁਹਾਲੀ ਦੇ ਵਿੱਚ ਦਿਨ ਦਿਹਾੜੇ ਦੁਪਹਿਰ ਵੇਲੇ ਕਤਲ ਕੀਤਾ ਗਿਆ ਇੱਕ ਨੌਜਵਾਨ ਲੜਕੀ ਦਾ। ਤਲਵਾਰ ਦੇ ਨਾਲ ਵਾਰ-ਵਾਰ ਉਸ ਨੂੰ ਫੱਟ ਮਾਰੇ ਗਏ, ਤਲਵਾਰ ਦੇ ਨਾਲ ਵਾਰ-ਵਾਰ ਵੱਢਿਆ ਗਿਆ ਤੇ ਸੜਕ ਦੇ ਉੱਤੇ ਦਿਨ ਦਿਹਾੜੇ ਵੱਢ ਕੇ ਕਤਲ ਕਰ ਦਿੱਤਾ ਗਿਆ। ਤੇ ਕਾਰਨ ਕੀ ਹੈ ਕਤਲ ਦਾ, ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਪਰ ਤਸਵੀਰਾਂ ਤੁਸੀਂ ਦੇਖੋ, ਬਹੁਤ ਹੀ ਮੰਦਭਾਗੀਆਂ ਤਸਵੀਰਾਂ, ਬਹੁਤ ਹੀ ਜਿਹੜਾ ਕੀ ਹੈ ਹੈਵਾਨੀਅਤ ਵਾਲੀਆਂ ਤਸਵੀਰਾਂ। ਕਿਵੇਂ ਇੱਕ ਰੁੱਖ ਦੇ ਹੇਠਾਂ ਖੜ ਕੇ ਇਹ ਲੜਕਾ ਇੰਤਜ਼ਾਰ ਕਰਦਾ ਰਿਹਾ, ਆਰੋਪੀ ਇੰਤਜ਼ਾਰ ਕਰਦਾ ਰਿਹਾ। ਉਸਦੇ ਹੱਥ ਦੇ ਵਿੱਚ ਇੱਕ ਵੱਡੀ ਤਲਵਾਰ ਸੀ ਤੇ ਜਿਵੇਂ ਹੀ ਉਹ ਕੁੜੀ ਆਪਣੀ ਇੱਕ ਸਾਥਣ ਦੇ ਨਾਲ ਇਸ ਰੁੱਖ ਦੇ ਕੋਲ ਸੜਕ ਤੇ ਤੁਰਦਿਆਂ ਤੁਰਦਿਆਂ ਪਹੁੰਚਦੀ ਹੈ, ਤਾਂ ਇਹ ਕਾਤਲ ਜਿਹੜਾ ਉਸ ਉੱਤੇ ਹਮਲਾ ਕਰ ਦਿੰਦਾ ਹੈ। ਕੁੜੀ ਜਾਨ ਬਚਾਉਣ ਵਾਸਤੇ ਪਿੱਛੇ ਭੱਜਦੀ ਵੀ ਹੈ, ਪਰ ਉਸ ਦੇ ਉੱਤੇ ਵਾਰ-ਵਾਰ ਫੱਟ ਮਾਰੇ ਜਾਂਦੇ ਨੇ, ਤਲਵਾਰ ਨਾਲ ਵਾਰ-ਵਾਰ ਹਮਲਾ ਕੀਤਾ ਜਾਂਦਾ ਹੈ ਤੇ ਅਖੀਰ ਤੇ ਉਹ ਬੇਸੁੱਧ ਹੋ ਕੇ ਸੜਕ ਉੱਤੇ ਡਿੱਗ ਪੈਂਦੀ ਹੈ। ਤੇ ਇੰਨਾ ਬੇਖੌਫ ਇਹ ਹੈਵਾਨ ਸੀ ਕਿ ਉੱਥੋਂ ਕਤਲ ਕਰਨ ਤੋਂ ਬਾਅਦ ਬੜੇ ਹੀ ਆਰਾਮ ਦੇ ਨਾਲ ਪੈਦਲ ਸੜਕ ਦੇ ਦੂਜੇ ਪਾਸੇ ਲੰਘ ਕੇ ਤੇ ਚਲਾ ਗਿਆ। ਫਿਲਹਾਲ ਦੀ ਜੋ ਜਾਣਕਾਰੀ ਹੈ, ਮ੍ਰਿਤਕ ਦੀ ਪਹਿਚਾਣ ਬਲਜਿੰਦਰ ਕੌਰ ਦੇ ਤੌਰ ਤੇ ਹੋਈ ਹੈ ਤੇ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ। ਹਾਲਾਂਕਿ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ, ਲੜਕੀ ਦੇ, ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਕੀ ਹੋਇਆ, ਪਰ ਪੁਲਿਸ ਦਾ ਹਾਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ, ਜਾਂਚ ਚੱਲ ਰਹੀ ਹੈ। ਗ੍ਰਿਫਤਾਰ ਕਰ ਲਿਆ ਗਿਆ ਇਸ ਕਾਤਲ ਨੂੰ, ਪਰ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਕੀ ਖੂਬਸੂਰਤੀ ਤੇ ਪ੍ਰੇਮ ਸੰਬੰਧ ਕਤਲ ਦਾ ਕਾਰਨ ਬਣੇ। ਇਸ ਨੌਜਵਾਨ ਲੜਕੀ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਮ੍ਰਿਤਕ ਦੀ ਤਸਵੀਰ ਹੈ, ਜੋ ਕਿ ਇੱਕ ਬੈਂਕ ਦੇ ਕਾਲ ਸੈਂਟਰ ਦੇ ਵਿੱਚ ਪਿਛਲੇ 9 ਸਾਲਾਂ ਤੋਂ, ਲਗਭਗ ਇੱਕ ਦਹਾਕੇ ਤੋਂ ਕੰਮ ਕਰਦੀ ਸੀ ਇੱਕੋ ਹੀ ਥਾਂ ਦੇ ਉੱਤੇ, ਤੇ ਇਸ ਸਿਰਫਿਰੇ ਵੱਲੋਂ ਕਤਲ ਕੀਤਾ ਗਿਆ। ਤਾਂ ਕਿਆਸ ਅਰਾਈਆਂ ਇਹ ਨੇ ਕਿ ਲੜਕੀ ਦੀ ਖੂਬਸੂਰਤੀ ਤੇ ਉਸ ਦੇ ਪ੍ਰੇਮ ਸੰਬੰਧ ਦਾ ਲੈਣਾ ਦੇਣਾ ਹੋ ਸਕਦਾ ਹੈ ਕਤਲ ਦੇ ਵਿੱਚ। ਹਾਲਾਂਕਿ ਬਿਆਨ ਹਾਲੇ ਪੁਲਿਸ ਵੱਲੋਂ ਆਉਣਾ ਹੈ ਤੇ ਪੁੱਛਗਿੱਛ ਜਾਰੀ ਹੈ। ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ ਹੈ ਇਸ ਕਾਤਲ ਨੂੰ, ਇਸ ਨੌਜਵਾਨ ਨੂੰ, ਜਿਸ ਨੇ ਤਲਵਾਰ ਦੇ ਨਾਲ ਦਿਨ ਦਿਹਾੜੇ ਮੁਹਾਲੀ ਦੇ ਵਿੱਚ ਨੌਜਵਾਨ ਲੜਕੀ ਦਾ ਕਤਲ ਕੀਤਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ ਦੇ ਵਿੱਚੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇੱਕ ਨੌਜਵਾਨ ਲੜਕੀ ਦਾ ਸੜਕ ਦੇ ਉੱਤੇ ਦਿਨ ਦਿਹਾੜੇ ਤਲਵਾਰ ਨਾਲ ਵੱਢ ਕੇ ਕਤਲ ਕਰ ਦਿੱਤਾ ਗਿਆ। ਸਰੇਆਮ ਕਤਲ ਕੀਤਾ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਕਤਲ ਵੀ ਇੱਕ ਅਜਿਹੇ ਸ਼ਹਿਰ ਦੇ ਵਿੱਚ ਹੋਇਆ ਜਿਸ ਨੂੰ ਕਿ ਬਹੁਤ ਸੁਰੱਖਿਅਤ ਮੰਨਿਆ ਜਾਂਦਾ, ਜਿਸ ਦੀਆਂ ਮਿਸਾਲਾਂ ਦਿੰਦੇ ਨੇ ਪੰਜਾਬ ਵਾਲੇ ਕਿ ਅਸੀਂ ਇਹ ਸ਼ਹਿਰ ਬਣਾਇਆ ਤੇ ਇਹ ਸੁਰੱਖਿਅਤ ਹੈ। ਮੁਹਾਲੀ, ਜੋ ਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਟਰਾਈ ਸਿਟੀ ਦਾ ਹਿੱਸਾ ਹੈ, ਤਾਂ ਮੁਹਾਲੀ ਦੇ ਵਿੱਚ ਦਿਨ ਦਿਹਾੜੇ ਦੁਪਹਿਰ ਵੇਲੇ ਕਤਲ ਕੀਤਾ ਗਿਆ ਇੱਕ ਨੌਜਵਾਨ ਲੜਕੀ ਦਾ। ਤਲਵਾਰ ਦੇ ਨਾਲ ਵਾਰ-ਵਾਰ ਉਸ ਨੂੰ ਫੱਟ ਮਾਰੇ ਗਏ, ਤਲਵਾਰ ਦੇ ਨਾਲ ਵਾਰ-ਵਾਰ ਵੱਢਿਆ ਗਿਆ ਤੇ ਸੜਕ ਦੇ ਉੱਤੇ ਦਿਨ ਦਿਹਾੜੇ ਵੱਢ ਕੇ ਕਤਲ ਕਰ ਦਿੱਤਾ ਗਿਆ। ਤੇ ਕਾਰਨ ਕੀ ਹੈ ਕਤਲ ਦਾ, ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਪਰ ਤਸਵੀਰਾਂ ਤੁਸੀਂ ਦੇਖੋ, ਬਹੁਤ ਹੀ ਮੰਦਭਾਗੀਆਂ ਤਸਵੀਰਾਂ, ਬਹੁਤ ਹੀ ਜਿਹੜਾ ਕੀ ਹੈ ਹੈਵਾਨੀਅਤ ਵਾਲੀਆਂ ਤਸਵੀਰਾਂ। ਕਿਵੇਂ ਇੱਕ ਰੁੱਖ ਦੇ ਹੇਠਾਂ ਖੜ ਕੇ ਇਹ ਲੜਕਾ ਇੰਤਜ਼ਾਰ ਕਰਦਾ ਰਿਹਾ, ਆਰੋਪੀ ਇੰਤਜ਼ਾਰ ਕਰਦਾ ਰਿਹਾ। ਉਸਦੇ ਹੱਥ ਦੇ ਵਿੱਚ ਇੱਕ ਵੱਡੀ ਤਲਵਾਰ ਸੀ ਤੇ ਜਿਵੇਂ ਹੀ ਉਹ ਕੁੜੀ ਆਪਣੀ ਇੱਕ ਸਾਥਣ ਦੇ ਨਾਲ ਇਸ ਰੁੱਖ ਦੇ ਕੋਲ ਸੜਕ ਤੇ ਤੁਰਦਿਆਂ ਤੁਰਦਿਆਂ ਪਹੁੰਚਦੀ ਹੈ, ਤਾਂ ਇਹ ਕਾਤਲ ਜਿਹੜਾ ਉਸ ਉੱਤੇ ਹਮਲਾ ਕਰ ਦਿੰਦਾ ਹੈ। ਕੁੜੀ ਜਾਨ ਬਚਾਉਣ ਵਾਸਤੇ ਪਿੱਛੇ ਭੱਜਦੀ ਵੀ ਹੈ, ਪਰ ਉਸ ਦੇ ਉੱਤੇ ਵਾਰ-ਵਾਰ ਫੱਟ ਮਾਰੇ ਜਾਂਦੇ ਨੇ, ਤਲਵਾਰ ਨਾਲ ਵਾਰ-ਵਾਰ ਹਮਲਾ ਕੀਤਾ ਜਾਂਦਾ ਹੈ ਤੇ ਅਖੀਰ ਤੇ ਉਹ ਬੇਸੁੱਧ ਹੋ ਕੇ ਸੜਕ ਉੱਤੇ ਡਿੱਗ ਪੈਂਦੀ ਹੈ। ਤੇ ਇੰਨਾ ਬੇਖੌਫ ਇਹ ਹੈਵਾਨ ਸੀ ਕਿ ਉੱਥੋਂ ਕਤਲ ਕਰਨ ਤੋਂ ਬਾਅਦ ਬੜੇ ਹੀ ਆਰਾਮ ਦੇ ਨਾਲ ਪੈਦਲ ਸੜਕ ਦੇ ਦੂਜੇ ਪਾਸੇ ਲੰਘ ਕੇ ਤੇ ਚਲਾ ਗਿਆ। ਫਿਲਹਾਲ ਦੀ ਜੋ ਜਾਣਕਾਰੀ ਹੈ, ਮ੍ਰਿਤਕ ਦੀ ਪਹਿਚਾਣ ਬਲਜਿੰਦਰ ਕੌਰ ਦੇ ਤੌਰ ਤੇ ਹੋਈ ਹੈ ਤੇ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ। ਹਾਲਾਂਕਿ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ, ਲੜਕੀ ਦੇ, ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਕੀ ਹੋਇਆ, ਪਰ ਪੁਲਿਸ ਦਾ ਹਾਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ, ਜਾਂਚ ਚੱਲ ਰਹੀ ਹੈ। ਗ੍ਰਿਫਤਾਰ ਕਰ ਲਿਆ ਗਿਆ ਇਸ ਕਾਤਲ ਨੂੰ, ਪਰ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਕੀ ਖੂਬਸੂਰਤੀ ਤੇ ਪ੍ਰੇਮ ਸੰਬੰਧ ਕਤਲ ਦਾ ਕਾਰਨ ਬਣੇ। ਇਸ ਨੌਜਵਾਨ ਲੜਕੀ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਮ੍ਰਿਤਕ ਦੀ ਤਸਵੀਰ ਹੈ, ਜੋ ਕਿ ਇੱਕ ਬੈਂਕ ਦੇ ਕਾਲ ਸੈਂਟਰ ਦੇ ਵਿੱਚ ਪਿਛਲੇ 9 ਸਾਲਾਂ ਤੋਂ, ਲਗਭਗ ਇੱਕ ਦਹਾਕੇ ਤੋਂ ਕੰਮ ਕਰਦੀ ਸੀ ਇੱਕੋ ਹੀ ਥਾਂ ਦੇ ਉੱਤੇ, ਤੇ ਇਸ ਸਿਰਫਿਰੇ ਵੱਲੋਂ ਕਤਲ ਕੀਤਾ ਗਿਆ। ਤਾਂ ਕਿਆਸ ਅਰਾਈਆਂ ਇਹ ਨੇ ਕਿ ਲੜਕੀ ਦੀ ਖੂਬਸੂਰਤੀ ਤੇ ਉਸ ਦੇ ਪ੍ਰੇਮ ਸੰਬੰਧ ਦਾ ਲੈਣਾ ਦੇਣਾ ਹੋ ਸਕਦਾ ਹੈ ਕਤਲ ਦੇ ਵਿੱਚ। ਹਾਲਾਂਕਿ ਬਿਆਨ ਹਾਲੇ ਪੁਲਿਸ ਵੱਲੋਂ ਆਉਣਾ ਹੈ ਤੇ ਪੁੱਛਗਿੱਛ ਜਾਰੀ ਹੈ। ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ ਹੈ ਇਸ ਕਾਤਲ ਨੂੰ, ਇਸ ਨੌਜਵਾਨ ਨੂੰ, ਜਿਸ ਨੇ ਤਲਵਾਰ ਦੇ ਨਾਲ ਦਿਨ ਦਿਹਾੜੇ ਮੋਹਾਲੀ ਦੇ ਵਿੱਚ ਨੌਜਵਾਨ ਲੜਕੀ ਦਾ ਕਤਲ ਕੀਤਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ ਦੇ ਵਿੱਚੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇੱਕ ਨੌਜਵਾਨ ਲੜਕੀ ਦਾ ਸੜਕ ਦੇ ਉੱਤੇ ਦਿਨ ਦਿਹਾੜੇ ਤਲਵਾਰ ਨਾਲ ਵੱਢ ਕੇ ਕਤਲ ਕਰ ਦਿੱਤਾ ਗਿਆ, ਸਰੇਆਮ ਕਤਲ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਕਤਲ ਵੀ ਇੱਕ ਅਜਿਹੇ ਸ਼ਹਿਰ ਦੇ ਵਿੱਚ ਹੋਇਆ ਜਿਸ ਨੂੰ ਕਿ ਬਹੁਤ ਸੁਰੱਖਿਅਤ ਮੰਨਿਆ ਜਾਂਦਾ, ਜਿਸ ਦੀਆਂ ਮਿਸਾਲਾਂ ਦਿੰਦੇ ਨੇ ਪੰਜਾਬ ਵਾਲੇ ਕਿ ਅਸੀਂ ਇਹ ਸ਼ਹਿਰ ਬਣਾਇਆ ਤੇ ਇਹ ਸੁਰੱਖਿਅਤ ਹੈ। ਮੁਹਾਲੀ, ਜੋ ਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਟਰਾਈ ਸਿਟੀ ਦਾ ਹਿੱਸਾ ਹੈ, ਤਾਂ ਮੁਹਾਲੀ ਦੇ ਵਿੱਚ ਦਿਨ ਦਿਹਾੜੇ ਦੁਪਹਿਰ ਵੇਲੇ ਕਤਲ ਕੀਤਾ ਗਿਆ। ਇੱਕ ਨੌਜਵਾਨ ਲੜਕੀ ਦਾ ਤਲਵਾਰ ਦੇ ਨਾਲ ਵਾਰ-ਵਾਰ ਉਸ ਨੂੰ ਫੱਟ ਮਾਰੇ ਗਏ, ਤਲਵਾਰ ਦੇ ਨਾਲ ਵਾਰ-ਵਾਰ ਵੱਢਿਆ ਗਿਆ ਤੇ ਸੜਕ ਦੇ ਉੱਤੇ ਦਿਨ ਦਿਹਾੜੇ ਵੱਢ ਕੇ ਕਤਲ ਕਰ ਦਿੱਤਾ ਗਿਆ। ਤੇ ਕਾਰਨ ਕੀ ਹੈ ਕਤਲ ਦਾ, ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਪਰ ਤਸਵੀਰਾਂ ਤੁਸੀਂ ਦੇਖੋ, ਬਹੁਤ ਹੀ ਮੰਦਭਾਗੀਆਂ ਤਸਵੀਰਾਂ, ਬਹੁਤ ਹੀ ਜਿਹੜਾ ਕੀ ਹੈ ਹੈਵਾਨੀਅਤ ਵਾਲੀਆਂ ਤਸਵੀਰਾਂ। ਕਿਵੇਂ ਇੱਕ ਰੁੱਖ ਦੇ ਹੇਠਾਂ ਖੜ ਕੇ ਇਹ ਲੜਕਾ ਇੰਤਜ਼ਾਰ ਕਰਦਾ ਰਿਹਾ, ਆਰੋਪੀ ਇੰਤਜ਼ਾਰ ਕਰਦਾ ਰਿਹਾ। ਉਸਦੇ ਹੱਥ ਦੇ ਵਿੱਚ ਇੱਕ ਵੱਡੀ ਤਲਵਾਰ ਸੀ ਤੇ ਜਿਵੇਂ ਹੀ ਉਹ ਕੁੜੀ ਆਪਣੀ ਇੱਕ ਸਾਥਣ ਦੇ ਨਾਲ ਇਸ ਰੁੱਖ ਦੇ ਕੋਲ ਸੜਕ ਤੇ ਤੁਰਦਿਆਂ ਤੁਰਦਿਆਂ ਪਹੁੰਚਦੀ ਹੈ ਤਾਂ ਇਹ ਕਾਤਲ ਜਿਹੜਾ ਉਸ ਉੱਤੇ ਹਮਲਾ ਕਰ ਦਿੰਦਾ ਹੈ। ਕੁੜੀ ਜਾਨ ਬਚਾਉਣ ਵਾਸਤੇ ਪਿੱਛੇ ਭੱਜਦੀ ਵੀ ਹੈ, ਪਰ ਉਸ ਦੇ ਉੱਤੇ ਵਾਰ-ਵਾਰ ਫੱਟ ਮਾਰੇ ਜਾਂਦੇ ਨੇ, ਤਲਵਾਰ ਨਾਲ ਵਾਰ-ਵਾਰ ਹਮਲਾ ਕੀਤਾ ਜਾਂਦਾ ਹੈ ਤੇ ਅਖੀਰ ਤੇ ਉਹ ਬੇਸੁੱਧ ਹੋ ਕੇ ਸੜਕ ਉੱਤੇ ਡਿੱਗ ਪੈਂਦੀ ਹੈ। ਤੇ ਇੰਨਾ ਬੇਖੌਫ ਇਹ ਹੈਵਾਨ ਸੀ ਕਿ ਉੱਥੋਂ ਕਤਲ ਕਰਨ ਤੋਂ ਬਾਅਦ ਬੜੇ ਹੀ ਆਰਾਮ ਦੇ ਨਾਲ ਪੈਦਲ ਸੜਕ ਦੇ ਦੂਜੇ ਪਾਸੇ ਲੰਘ ਕੇ ਤੇ ਚਲਾ ਗਿਆ। ਫਿਲਹਾਲ ਦੀ ਜੋ ਜਾਣਕਾਰੀ ਹੈ, ਮ੍ਰਿਤਕ ਦੀ ਪਹਿਚਾਣ ਬਲਜਿੰਦਰ ਕੌਰ ਦੇ ਤੌਰ ਤੇ ਹੋਈ ਹੈ ਤੇ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ। ਹਾਲਾਂਕਿ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ, ਲੜਕੀ ਦੇ, ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਕੀ ਹੋਇਆ, ਪਰ ਪੁਲਿਸ ਦਾ ਹਾਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ, ਜਾਂਚ ਚੱਲ ਰਹੀ ਹੈ। ਗ੍ਰਿਫਤਾਰ ਕਰ ਲਿਆ ਗਿਆ ਇਸ ਕਾਤਲ ਨੂੰ, ਪਰ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਕੀ ਖੂਬਸੂਰਤੀ ਤੇ ਪ੍ਰੇਮ ਸੰਬੰਧ ਕਤਲ ਦਾ ਕਾਰਨ ਬਣੇ। ਇਸ ਨੌਜਵਾਨ ਲੜਕੀ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਮ੍ਰਿਤਕ ਦੀ ਤਸਵੀਰ ਹੈ, ਜੋ ਕਿ ਇੱਕ ਬੈਂਕ ਦੇ ਕਾਲ ਸੈਂਟਰ ਦੇ ਵਿੱਚ ਪਿਛਲੇ 9 ਸਾਲਾਂ ਤੋਂ, ਲਗਭਗ ਇੱਕ ਦਹਾਕੇ ਤੋਂ ਕੰਮ ਕਰਦੀ ਸੀ ਇੱਕੋ ਹੀ ਥਾਂ ਦੇ ਉੱਤੇ, ਤੇ ਇਸ ਸਿਰਫਿਰੇ ਵੱਲੋਂ ਕਤਲ ਕੀਤਾ ਗਿਆ। ਤਾਂ ਕਿਆਸ ਅਰਾਈਆਂ ਇਹ ਨੇ ਕਿ ਲੜਕੀ ਦੀ ਖੂਬਸੂਰਤੀ ਤੇ ਉਸ ਦੇ ਪ੍ਰੇਮ ਸੰਬੰਧ ਦਾ ਲੈਣਾ ਦੇਣਾ ਹੋ ਸਕਦਾ ਹੈ ਕਤਲ ਦੇ ਵਿੱਚ। ਹਾਲਾਂਕਿ ਬਿਆਨ ਹਾਲੇ ਪੁਲਿਸ ਵੱਲੋਂ ਆਉਣਾ ਹੈ ਤੇ ਪੁੱਛਗਿੱਛ ਜਾਰੀ ਹੈ। ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ ਹੈ ਇਸ ਕਾਤਲ ਨੂੰ, ਇਸ ਨੌਜਵਾਨ ਨੂੰ, ਜਿਸ ਨੇ ਤਲਵਾਰ ਦੇ ਨਾਲ ਦਿਨ ਦਿਹਾੜੇ ਮੋਹਾਲੀ ਦੇ ਵਿੱਚ ਨੌਜਵਾਨ ਲੜਕੀ ਦਾ ਕਤਲ ਕੀਤਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ ਦੇ ਵਿੱਚੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇੱਕ ਨੌਜਵਾਨ ਲੜਕੀ ਦਾ ਸੜਕ ਦੇ ਉੱਤੇ ਦਿਨ ਦਿਹਾੜੇ ਤਲਵਾਰ ਨਾਲ ਵੱਢ ਕੇ ਕਤਲ ਕਰ ਦਿੱਤਾ ਗਿਆ, ਸਰੇਆਮ ਕਤਲ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਕਤਲ ਵੀ ਇੱਕ ਅਜਿਹੇ ਸ਼ਹਿਰ ਦੇ ਵਿੱਚ ਹੋਇਆ ਜਿਸ ਨੂੰ ਕਿ ਬਹੁਤ ਸੁਰੱਖਿਅਤ ਮੰਨਿਆ ਜਾਂਦਾ, ਜਿਸ ਦੀਆਂ ਮਿਸਾਲਾਂ ਦਿੰਦੇ ਨੇ ਪੰਜਾਬ ਵਾਲੇ ਕਿ ਅਸੀਂ ਇਹ ਸ਼ਹਿਰ ਬਣਾਇਆ ਤੇ ਇਹ ਸੁਰੱਖਿਅਤ ਹੈ। ਮੋਹਾਲੀ, ਜੋ ਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਟਰਾਈ ਸਿਟੀ ਦਾ ਹਿੱਸਾ ਹੈ, ਤਾਂ ਮੋਹਾਲੀ ਦੇ ਵਿੱਚ ਦਿਨ ਦਿਹਾੜੇ ਦੁਪਹਿਰ ਵੇਲੇ ਕਤਲ ਕੀਤਾ ਗਿਆ। ਇੱਕ ਨੌਜਵਾਨ ਲੜਕੀ ਦਾ ਤਲਵਾਰ ਦੇ ਨਾਲ ਵਾਰ-ਵਾਰ ਉਸ ਨੂੰ ਫੱਟ ਮਾਰੇ ਗਏ, ਤਲਵਾਰ ਦੇ ਨਾਲ ਵਾਰ-ਵਾਰ ਵੱਢਿਆ ਗਿਆ ਤੇ ਸੜਕ ਦੇ ਉੱਤੇ ਦਿਨ ਦਿਹਾੜੇ ਵੱਢ ਕੇ ਕਤਲ ਕਰ ਦਿੱਤਾ ਗਿਆ। ਤੇ ਕਾਰਨ ਕੀ ਹੈ ਕਤਲ ਦਾ, ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਪਰ ਤਸਵੀਰਾਂ ਤੁਸੀਂ ਦੇਖੋ, ਬਹੁਤ ਹੀ ਮੰਦਭਾਗੀਆਂ ਤਸਵੀਰਾਂ, ਬਹੁਤ ਹੀ ਜਿਹੜਾ ਕੀ ਹੈ ਹੈਵਾਨੀਅਤ ਵਾਲੀਆਂ ਤਸਵੀਰਾਂ, ਕਿਵੇਂ ਇੱਕ ਰੁੱਖ ਦੇ ਹੇਠਾਂ ਖੜ ਕੇ ਇਹ ਲੜਕਾ ਇੰਤਜ਼ਾਰ ਕਰਦਾ ਰਿਹਾ, ਆਰੋਪੀ ਇੰਤਜ਼ਾਰ ਕਰਦਾ ਰਿਹਾ। ਉਸਦੇ ਹੱਥ ਦੇ ਵਿੱਚ ਇੱਕ ਵੱਡੀ ਤਲਵਾਰ ਸੀ ਤੇ ਜਿਵੇਂ ਹੀ ਉਹ ਕੁੜੀ ਆਪਣੀ ਇੱਕ ਸਾਥਣ ਦੇ ਨਾਲ ਇਸ ਰੁੱਖ ਦੇ ਕੋਲ ਸੜਕ ਤੇ ਤੁਰਦਿਆਂ ਤੁਰਦਿਆਂ ਪਹੁੰਚਦੀ ਹੈ ਤਾਂ ਇਹ ਕਾਤਲ ਜਿਹੜਾ ਉਸ ਉੱਤੇ ਹਮਲਾ ਕਰ ਦਿੰਦਾ ਹੈ। ਕੁੜੀ ਜਾਨ ਬਚਾਉਣ ਵਾਸਤੇ ਪਿੱਛੇ ਭੱਜਦੀ ਵੀ ਹੈ, ਪਰ ਉਸ ਦੇ ਉੱਤੇ ਵਾਰ-ਵਾਰ ਫੱਟ ਮਾਰੇ ਜਾਂਦੇ ਨੇ, ਤਲਵਾਰ ਨਾਲ ਵਾਰ-ਵਾਰ ਹਮਲਾ ਕੀਤਾ ਜਾਂਦਾ ਹੈ ਤੇ ਅਖੀਰ ਤੇ ਉਹ ਬੇਸੁੱਧ ਹੋ ਕੇ ਸੜਕ ਉੱਤੇ ਡਿੱਗ ਪੈਂਦੀ ਹੈ। ਤੇ ਇੰਨਾ ਬੇਖੌਫ ਇਹ ਹੈਵਾਨ ਸੀ ਕਿ ਉੱਥੋਂ ਕਤਲ ਕਰਨ ਤੋਂ ਬਾਅਦ ਬੜੇ ਹੀ ਆਰਾਮ ਦੇ ਨਾਲ ਪੈਦਲ ਸੜਕ ਦੇ ਦੂਜੇ ਪਾਸੇ ਲੰਘ ਕੇ ਤੇ ਚਲਾ ਗਿਆ। ਫਿਲਹਾਲ ਦੀ ਜੋ ਜਾਣਕਾਰੀ ਹੈ, ਮ੍ਰਿਤਕ ਦੀ ਪਹਿਚਾਣ ਬਲਜਿੰਦਰ ਕੌਰ ਦੇ ਤੌਰ ਤੇ ਹੋਈ ਹੈ ਤੇ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ। ਹਾਲਾਂਕਿ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ, ਲੜਕੀ ਦੇ, ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਕੀ ਹੋਇਆ, ਪਰ ਪੁਲਿਸ ਦਾ ਹਾਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ, ਜਾਂਚ ਚੱਲ ਰਹੀ ਹੈ। ਗ੍ਰਿਫਤਾਰ ਕਰ ਲਿਆ ਗਿਆ ਇਸ ਕਾਤਲ ਨੂੰ, ਪਰ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਕੀ ਖੂਬਸੂਰਤੀ ਤੇ ਪ੍ਰੇਮ ਸੰਬੰਧ ਕਤਲ ਦਾ ਕਾਰਨ ਬਣੇ। ਇਸ ਨੌਜਵਾਨ ਲੜਕੀ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਮ੍ਰਿਤਕ ਦੀ ਤਸਵੀਰ ਹੈ, ਜੋ ਕਿ ਇੱਕ ਬੈਂਕ ਦੇ ਕਾਲ ਸੈਂਟਰ ਦੇ ਵਿੱਚ ਪਿਛਲੇ 9 ਸਾਲਾਂ ਤੋਂ, ਲਗਭਗ ਇੱਕ ਦਹਾਕੇ ਤੋਂ ਕੰਮ ਕਰਦੀ ਸੀ ਇੱਕੋ ਹੀ ਥਾਂ ਦੇ ਉੱਤੇ, ਤੇ ਇਸ ਸਿਰਫਿਰੇ ਵੱਲੋਂ ਕਤਲ ਕੀਤਾ ਗਿਆ। ਤਾਂ ਕਿਆਸ ਅਰਾਈਆਂ ਇਹ ਨੇ ਕਿ ਲੜਕੀ ਦੀ ਖੂਬਸੂਰਤੀ ਤੇ ਉਸ ਦੇ ਪ੍ਰੇਮ ਸੰਬੰਧ ਦਾ ਲੈਣਾ ਦੇਣਾ ਹੋ ਸਕਦਾ ਹੈ ਕਤਲ ਦੇ ਵਿੱਚ। ਹਾਲਾਂਕਿ ਬਿਆਨ ਹਾਲੇ ਪੁਲਿਸ ਵੱਲੋਂ ਆਉਣਾ ਹੈ ਤੇ ਪੁੱਛਗਿੱਛ ਜਾਰੀ ਹੈ। ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ ਹੈ ਇਸ ਕਾਤਲ ਨੂੰ, ਇਸ ਨੌਜਵਾਨ ਨੂੰ, ਜਿਸ ਨੇ ਤਲਵਾਰ ਦੇ ਨਾਲ ਦਿਨ ਦਿਹਾੜੇ ਮੋਹਾਲੀ ਦੇ ਵਿੱਚ ਨੌਜਵਾਨ ਲੜਕੀ ਦਾ ਕਤਲ ਕੀਤਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ ਦੇ ਵਿੱਚੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇੱਕ ਨੌਜਵਾਨ ਲੜਕੀ ਦਾ ਸੜਕ ਦੇ ਉੱਤੇ ਦਿਨ ਦਿਹਾੜੇ ਤਲਵਾਰ ਨਾਲ ਵੱਢ ਕੇ ਕਤਲ ਕਰ ਦਿੱਤਾ ਗਿਆ, ਸਰੇਆਮ ਕਤਲ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਕਤਲ ਵੀ ਇੱਕ ਅਜਿਹੇ ਸ਼ਹਿਰ ਦੇ ਵਿੱਚ ਹੋਇਆ ਜਿਸ ਨੂੰ ਕਿ ਬਹੁਤ ਸੁਰੱਖਿਅਤ ਮੰਨਿਆ ਜਾਂਦਾ, ਜਿਸ ਦੀਆਂ ਮਿਸਾਲਾਂ ਦਿੰਦੇ ਨੇ ਪੰਜਾਬ ਵਾਲੇ ਕਿ ਅਸੀਂ ਇਹ ਸ਼ਹਿਰ ਬਣਾਇਆ ਤੇ ਇਹ ਸੁਰੱਖਿਅਤ ਹੈ। ਮੋਹਾਲੀ, ਜੋ ਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਟਰਾਈ ਸਿਟੀ ਦਾ ਹਿੱਸਾ ਹੈ, ਤਾਂ ਮੋਹਾਲੀ ਦੇ ਵਿੱਚ ਦਿਨ ਦਿਹਾੜੇ ਦੁਪਹਿਰ ਵੇਲੇ ਕਤਲ ਕੀਤਾ ਗਿਆ ਇੱਕ ਨੌਜਵਾਨ ਲੜਕੀ ਦਾ। ਤਲਵਾਰ ਦੇ ਨਾਲ ਵਾਰ-ਵਾਰ ਉਸ ਨੂੰ ਫੱਟ ਮਾਰੇ ਗਏ, ਤਲਵਾਰ ਦੇ ਨਾਲ ਵਾਰ-ਵਾਰ ਵੱਢਿਆ ਗਿਆ ਤੇ ਸੜਕ ਦੇ ਉੱਤੇ ਦਿਨ ਦਿਹਾੜੇ ਵੱਢ ਕੇ ਕਤਲ ਕਰ ਦਿੱਤਾ ਗਿਆ। ਤੇ ਕਾਰਨ ਕੀ ਹੈ ਕਤਲ ਦਾ, ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਪਰ ਤਸਵੀਰਾਂ ਤੁਸੀਂ ਦੇਖੋ, ਬਹੁਤ ਹੀ ਮੰਦਭਾਗੀਆਂ ਤਸਵੀਰਾਂ, ਬਹੁਤ ਹੀ ਜਿਹੜਾ ਕੀ ਹੈ ਹੈਵਾਨੀਅਤ ਵਾਲੀਆਂ ਤਸਵੀਰਾਂ, ਕਿਵੇਂ ਇੱਕ ਰੁੱਖ ਦੇ ਹੇਠਾਂ ਖੜ ਕੇ ਇਹ ਲੜਕਾ ਇੰਤਜ਼ਾਰ ਕਰਦਾ ਰਿਹਾ, ਆਰੋਪੀ ਇੰਤਜ਼ਾਰ ਕਰਦਾ ਰਿਹਾ। ਉਸਦੇ ਹੱਥ ਦੇ ਵਿੱਚ ਇੱਕ ਵੱਡੀ ਤਲਵਾਰ ਸੀ ਤੇ ਜਿਵੇਂ ਹੀ ਉਹ ਕੁੜੀ ਆਪਣੀ ਇੱਕ ਸਾਥਣ ਦੇ ਨਾਲ ਇਸ ਰੁੱਖ ਦੇ ਕੋਲ ਸੜਕ ਤੇ ਤੁਰਦਿਆਂ ਤੁਰਦਿਆਂ ਪਹੁੰਚਦੀ ਹੈ ਤਾਂ ਇਹ ਕਾਤਲ ਜਿਹੜਾ ਉਸ ਉੱਤੇ ਹਮਲਾ ਕਰ ਦਿੰਦਾ ਹੈ। ਕੁੜੀ ਜਾਨ ਬਚਾਉਣ ਵਾਸਤੇ ਪਿੱਛੇ ਭੱਜਦੀ ਵੀ ਹੈ, ਪਰ ਉਸ ਦੇ ਉੱਤੇ ਵਾਰ-ਵਾਰ ਫੱਟ ਮਾਰੇ ਜਾਂਦੇ ਨੇ, ਤਲਵਾਰ ਨਾਲ ਵਾਰ-ਵਾਰ ਹਮਲਾ ਕੀਤਾ ਜਾਂਦਾ ਹੈ ਤੇ ਅਖੀਰ ਤੇ ਉਹ ਬੇਸੁੱਧ ਹੋ ਕੇ ਸੜਕ ਉੱਤੇ ਡਿੱਗ ਪੈਂਦੀ ਹੈ। ਤੇ ਇੰਨਾ ਬੇਖੌਫ ਇਹ ਹੈਵਾਨ ਸੀ ਕਿ ਉੱਥੋਂ ਕਤਲ ਕਰਨ ਤੋਂ ਬਾਅਦ ਬੜੇ ਹੀ ਆਰਾਮ ਦੇ ਨਾਲ ਪੈਦਲ ਸੜਕ ਦੇ ਦੂਜੇ ਪਾਸੇ ਲੰਘ ਕੇ ਤੇ ਚਲਾ ਗਿਆ। ਫਿਲਹਾਲ ਦੀ ਜੋ ਜਾਣਕਾਰੀ ਹੈ, ਮ੍ਰਿਤਕ ਦੀ ਪਹਿਚਾਣ ਬਲਜਿੰਦਰ ਕੌਰ ਦੇ ਤੌਰ ਤੇ ਹੋਈ ਹੈ ਤੇ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ। ਹਾਲਾਂਕਿ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ, ਲੜਕੀ ਦੇ, ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਕੀ ਹੋਇਆ, ਪਰ ਪੁਲਿਸ ਦਾ ਹਾਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ, ਜਾਂਚ ਚੱਲ ਰਹੀ ਹੈ।